ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਸਾਰਿਆਂ ਦੇ? ਆਪਾਂ ਚੱਲੇ ਸੀ ਬੱਸ ਤੇ Naina Devi ਤੇ ਗਾਹਾਂ ਬਾਈ ਦੇਖਦੇ ਹਾਂ, ਰੱਬ ਸੁੱਖ ਰੱਖੇ, ਗਾਹਾਂ ਦਾ ਟ੍ਰਿਪ ਵੀ ਬਣ ਗਿਆ Kullu Manali ਦਾ। ਅਵਤਾਰ ਯਾਰ ਗੱਡੀ ਲੈ ਕੇ ਆ ਰਿਹਾ ਹੈ, ਦੇਖਦੇ ਆ ਆਊਗਾ ਕਿ ਨਹੀਂ। ਜੇ ਆ ਗਿਆ ਤਾਂ ਗਾਹਾਂ ਵਗ ਜਾਂਗੇ, ਨਹੀਂ ਬਾਬਾ Naina Devi ਤੱਕ ਦਾ ਸਫ਼ਰ ਹੈ। ਹੁਣ ਤਾਂ ਆਪਾਂ ਬੱਸ ਤੇ ਜਾ ਰਹੇ ਹਾਂ। ਸੀਪਾ ਯਾਰ, ਹਰਮਨ ਤੇ ਇਹਦਾ ਨਾਂ ਕੀ ਹੈ, ਹਰਪ੍ਰੀਤ, ਤੇ ਨਾਲ ਸਾਡੇ ਦੰਦੀ ਵੱਢ ਯਾਰ ਆਪਣਾ ਪਿੰਡ ਦਾ ਮਸ਼ਹੂਰ ਤੂਰਕੋਟ ਦਾ। ਹੁਣ ਤਾਂ ਜੀ ਬੱਸ ਤੇ ਜਾ ਰਹੇ ਆ ਬਾਬੇ, ਉਹ ਗਾਹਾਂ ਹੀ ਨਹੀਂ ਪਤਾ ਸੀ ਗੱਡੀ ਤੇ ਸ਼ਿਫਟ ਹੋ ਜਾਈਏ, ਉਹ ਤੁਹਾਨੂੰ ਮੌਕੇ ਤੇ ਦਿਖਾਵਾਂਗੇ ਵੀ ਕੀ ਬਣਦਾ ਕੀ ਨਾ। ਆਹ ਲੋਕ ਆਪਣੀ ਤੁਹਾਨੂੰ ਦੇਖਦੇ ਆ, ਜਾਂ ਤਾਂ ਬਾਬੇ ਗਾਣਾ ਲਾ ਦਾਂਗੇ ਜਾ ਕੇ, ਹੁਣ ਮਾਰਦੇ ਆ ਹਾਂ ਖੋਲ ਥਾਪੀਆਂ ਬਣੀ ਲੈ ਪਹਾੜਾਂ ਵੱਲ ਦੀ ਸਕੀਮ ਨਹੀਂ, ਇਹ ਕੀ Manali ਸਾਹਿਬ ਪਾਟਾ ਨਾਪੀਆਂ, ਜਾਂ ਤਾਂ ਉਹ ਗਾਣਾ ਲਾ ਦਾਂਗੇ ਗੱਡੀ ਤੇ, ਨਹੀਂ ਬਾਬੇ ਬੱਸ ਤੇ ਤਾਂ ਸਫ਼ਰ ਜਾਰੀ ਹੋਈ ਆਪਣਾ Naina Devi ਦੀ ਯਾਤਰਾ, ਫਿਰ ਯਾਤਰਾ ਦਾ ਬਲੌਗ ਬਣਾ ਦਾਂਗੇ, ਨਹੀਂ ਫਿਰ ਭਾਈ ਬਲੌਗ ਬਣਾ ਦਾਂਗੇ Kullu Manali ਦਾ। ਹੁਣ ਉਹ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਕੀ ਬਣਦਾ ਕੀ ਨਹੀਂ ਬਲੌਗ 'ਚ। ਇੰਟਰਸਟਿੰਗ ਬਲੌਗ ਆ ਪੂਰਾ ਬਾਬਿਓ, ਅਨਐਕਸਪੈਕਟਡ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਕੋਈ ਉਮੀਦ ਨਹੀਂ ਸੀ, ਉਹ ਪਲਾਨ ਬਣ ਗਿਆ ਬਾਬਿਓ। ਪਹਿਲਾਂ ਇੱਧਰ ਵੀ ਆਉਣ ਦਾ ਪਲਾਨ ਨਹੀਂ ਸੀ, ਹੁਣ ਗੱਡੀ ਵੀ ਆ ਰਹੀ ਹੈ, ਸਭ ਕੁਝ ਹੋ ਰਿਹਾ ਹੈ, ਉਹ ਤੁਹਾਨੂੰ ਅੱਗੇ ਦਿਖਾਉਣੇ ਆ। ਬਾਬੇ ਦੀ ਕਿਰਪਾ ਨਾਲ ਜਿੱਧਰ ਨੂੰ ਮਾਤਾ ਦੀ ਆਊ ਉੱਧਰ ਨੂੰ ਹੀ ਜਾਵਾਂਗੇ ਹੁਣ ਤਾਂ ਜੀ। ਬਾਬਿਓ ਆਪਾਂ ਚੜ ਰਹੇ ਹਾਂ ਮਾਤਾ ਨੈਣਾ ਦੇਵੀ ਦੀਆਂ ਪੌੜੀਆਂ। ਸੀਪਾ ਯਾਰ, ਹਰਮਨ ਤੇ ਹਰਦੀਪ, ਹਰਪ੍ਰੀਤ ਸਾਰੇ Naina Devi ਦੀਆਂ ਪੌੜੀਆਂ ਚੜ ਰਹੇ ਹਾਂ। ਅਵਤਾਰ ਯਾਰ ਗੱਡੀ ਲੈ ਕੇ ਆ ਰਿਹਾ ਹੈ। ਅਵਤਾਰ ਗੱਡੀ ਮਾਤਾ ਰਾਣੀ ਦੇ ਮੰਦਿਰ ਦੇ ਬੈਕ ਸਾਈਡ ਲਾ ਲਾ ਦੂਗਾ, ਉੱਥੇ ਮੱਥਾ ਟੇਕ ਕੇ ਉੱਥੋਂ ਸਿੱਧੀ ਗੱਡੀ ਕਸੌਲੀ Manali, Kullu Manali ਨੂੰ ਖਿੱਚ ਦੇਣੀ ਆ ਬਾਬੇ। ਉਹ ਵੀ ਤੁਹਾਨੂੰ ਨਜ਼ਾਰੇ ਦਿਖਾਵਾਂਗੇ, ਮਾਤਾ ਦੇ ਵੀ ਦਰਸ਼ਨ ਕਰਨੇ ਆ, ਸਾਰਾ ਕੁਝ ਹੀ ਕਰਾਂਗੇ ਹੌਲੀ ਹੌਲੀ। ਜੈ ਮਾਤਾ ਦੀ, ਜੈ ਮਾਤਾ ਦੀ। ਬੰਦਿਆਂ ਦੇ ਇੰਜਣ ਦਾ ਡੀਆਈ ਕਰਾਏ ਹੋਏ ਨੇ ਬਾਈ। ਹੁਣ ਅਸੀਂ ਬਾਈ ਜਿੰਨੀ ਵੀ ਬਾਟ ਆ ਦੇਖ, ਕੌਲਾਂ ਵਾਲੇ ਟੋਬੇ ਤੋਂ ਪੈਦਲ ਤੁਰ ਕੇ ਆ ਰਹੇ ਹਾਂ, ਹਨਾ, ਕੌਲਾਂ ਵਾਲੇ ਟੋਬੇ ਤੋਂ ਪੈਦਲ ਤੁਰ ਕੇ ਆ ਰਹੇ ਹਾਂ। ਹੁਣ ਪੈਦਲ ਹੀ ਤਾਂ ਚੜ੍ਹਾਈ ਚੜਾਂਗੇ ਸਾਰੀ। ਬੱਸ ਤੇ ਵੀ ਆ ਸਕਦੇ ਸੀ ਪਰ ਨਾ, ਐਕਸਪੀਰੀਅੰਸ ਜਿਹੜਾ ਟਰੈਕਿੰਗ ਦਾ ਉਹ ਅੱਡੀ ਆ। ਹਾਂਜੀ ਯਾਰੋ, ਅੱਧੇ ਰਾਹ 'ਚ ਆ ਗਏ, ਅੱਧੀਆਂ ਪੌੜੀਆਂ ਚੜੇ, ਅੱਧੀਆਂ ਰਹਿ ਗਈਆਂ। ਦੇਖੋ ਮੌਸਮ, ਮੌਸਮ ਹੁਣ ਠੰਡ ਜੀ ਹੋਈ ਆ, ਗਰਮੀ ਬਾਹਲੀ ਆ ਬਾਈ, ਅੱਕ ਗਏ ਅੱਜ ਤਾਂ ਯਾਰ, ਬਾਹਲੀ ਗਰਮੀ ਆ। ਦੇਖ ਬੱਦਲ ਬੁੱਦਲ, ਉਹ ਦੇਖੋ ਲੋਕਾਂ ਦੀਆਂ ਕੋਠੀਆਂ ਬਾਈ ਪਾਈਆਂ ਹੋਈਆਂ ਪਹਾੜਾਂ 'ਚ। ਆਹ ਸਾਰੇ ਮੁੰਡੇ ਬੈਠੇ ਆਪਣੇ, ਆਹ ਆਪਣਾ ਹਾਲ ਆ ਵੀ ਬੁਰਾ ਹਾਲ ਆ। ਇਦੋਂ ਪਹਿਲਾਂ ਫੋਟੋ ਸ਼ੂਟ ਕਰਕੇ ਹਟੇ, ਉਹ ਵੀ ਦਿਖਾਵਾਂਗੇ ਤੁਹਾਨੂੰ ਬਾਡੀ ਦਾ ਫੋਟੋ ਸ਼ੂਟ। ਉਹ ਦੇਖੋ ਬਾਈ ਲੋਕਾਂ ਦੇ ਘਰ ਘੁਰ ਕਿੱਡੀ ਕਿੱਡੀ ਦੂਰ ਨੇ। ਆਪਣਾ ਵੀ ਬਾਈ ਬਹੁਤ ਚੜ੍ਹਾਈ ਚੜ੍ਹਨੀ ਆ ਜੇ। ਦੇਖੋ ਦੇਖੋ ਮਾਤਾ ਦੇ ਭਗਤ ਆਉਂਦੇ। ਹਾਂ ਬਾਬਾ, ਸਰੀਰ ਪੂਰਾ ਜੇ ਮਿਹਨਤ ਕਰੇ ਪੂਰਾ ਬਣ ਜੂ ਬੰਦੇ ਦਾ ਸਰੀਰ ਪੂਰਾ ਬਾਬਾ, ਇੱਕ ਨੰਬਰ ਮਾਹੌਲ ਹੈ। ਤੇ ਆਹ ਬਾਈ ਬਲੌਗ ਹੋਊਗਾ ਅੱਡ, Kullu ਵਾਲਾ ਬਲੌਗ ਹੋਊ ਅੱਡ, Manali ਵਾਲਾ ਹੋਊ ਅੱਡ, ਤਿੰਨ ਤਿੰਨ ਪਾਰਟ ਕਰਾਂਗੇ ਬਲੌਗਾਂ ਦੇ ਆਪਾਂ, ਠੀਕ ਹੈ। ਆਹ ਸ੍ਰੀ ਯਾਤਰਾ ਸ੍ਰੀ ਮਾਤਾ ਨੈਣਾ ਦੇਵੀ, ਇਹ ਬੱਸ ਤੇ ਆਈ ਸੀ ਬਾਈ, ਕੋਈ ਪਤਾ ਹੀ ਨਹੀਂ ਹੁਣ ਅਵਤਾਰ ਯਾਰ ਗੱਡੀ ਲੈ ਕੇ ਆ ਗਿਆ, ਉਹ ਰੂਪਨਗਰ ਟੱਪਿਆ ਆ। ਬਸ ਅਸੀਂ ਅੱਧ ਜੇ ਚ ਆ ਗਏ, ਜਦੋਂ ਨੂੰ ਅਸੀਂ ਮੰਦਿਰ ਕੋਲੇ ਜਾਣਾ ਉਦੋਂ ਨੂੰ ਗੱਡੀ ਆਪਣੀ ਮੰਦਿਰ ਕੋਲੇ ਪਹੁੰਚ ਜੂ। ਉਦੋਂ ਬਾਅਦ ਗੱਡੀ ਹੱਕ ਦਾਂਗੇ ਰਾਤੇ ਰਾਤ Kullu, Kullu ਤੋਂ ਬਾਅਦ ਅਗਲੀ ਰਾਤ Manali ਲਾਵਾਂਗੇ ਤੇ ਉਹ ਚਾਰ ਦਿਨ ਬਾਈ ਦੇਖੋ, ਕੋਈ ਪਤਾ ਨਹੀਂ ਹੁੰਦਾ ਹਨਾ ਕਿਹੜੀ ਚੀਜ਼ ਦਾ ਕਿੱਥੋਂ ਹੋ ਜਾਣਾ। ਅਸੀਂ ਇੱਕ ਦਿਨ ਦਾ ਸੋਚ ਕੇ ਆਏ ਸੀਗੇ, ਉਹ ਵੀ ਬੱਸ ਤੇ। ਕਿਉਂ ਸੀਪੇ?
ਇੱਕ ਦਿਨ ਦਾ ਹੀ ਮੌਕੇ ਤੇ।
ਮੌਕੇ ਤੇ ਵੀ ਇੱਕ ਦਿਨ ਦਾ ਜਾਵਾਂਗੇ। ਉਹ ਅਵਤਾਰ ਨੇ ਫੋਨ ਲਾ ਲਿਆ, ਕਹਿੰਦਾ ਤੁਸੀਂ ਯਾਰ ਮੈਨੂੰ ਦੱਸ ਕੇ ਨਹੀਂ ਗਏ, ਕਹਿੰਦਾ ਮੈਂ ਗੱਡੀ ਲਿਆਉਣਾ। ਗੱਡੀ ਲਿਆਉਂਦਾ ਹੁਣ ਉਹ ਚਾਰ ਪੰਜ ਦਿਨਾਂ ਦਾ ਟੂਰ ਬਣ ਗਿਆ ਬਾਬੇ। Kullu Manali ਕੱਲਾ Naina Devi ਸੋਚ ਕੇ ਆਏ ਸੀ ਬਹੁਤ ਚਿਰ ਦਾ ਬਾਈ, ਪਰ ਮਨ ਚ ਸੀਗਾ ਵੀ Kullu ਕੰਨੀ ਚੱਲਾਂਗੇ, Manali ਕੰਨੀ, ਪਰ ਬਣਦਾ ਨਹੀਂ ਸੀ ਮੌਕਾ। ਅੱਜ ਬਣਿਆ ਮੌਕੇ ਤੇ ਬਾਈ, ਬਸ ਐਂ ਚੜ ਜਾਂਗੇ ਹੁਣ, ਆਏ ਬੱਸ ਤੇ ਹੀ ਜਾਵਾਂਗੇ, ਜਾਵਾਂਗੇ ਗੱਡੀ ਤੇ। ਚਲੋ ਬਾਈ, ਹੁਣ ਤੁਹਾਨੂੰ ਅੱਗੇ ਮਿਲਦੇ ਆਂ। ਬਾਈ ਮੰਦਿਰ ਤੋਂ ਥੋੜੀ ਦੂਰ ਹੀ ਰਹਿ ਗਏ ਸੀ। ਉਹ ਦੇਖੋ ਸਾਹਮਣੇ ਮੰਦਿਰ ਦੀਆਂ ਲਾਈਟਾਂ ਚੱਲੀ ਜਾਂਦੀਆਂ, ਦਿਖਾ ਦਿੰਦੇ ਆ ਤੁਹਾਨੂੰ। ਦੇਖੋ ਉਹ ਸਾਹਮਣੇ ਮੰਦਿਰ ਦੀਆਂ ਲਾਈਟ, ਕੈਮਰਾ ਸਾਫ਼ ਕਰ ਲਾਂ ਇੱਕ ਮਿੰਟ। ਆਹ ਦੇਖੋ ਬਾਈ ਸਾਹਮਣੇ ਮੰਦਿਰ ਦੀਆਂ ਲਾਈਟਾਂ ਚੱਲੀ ਜਾਂਦੀਆਂ ਹਨਾ। ਉਹ ਦੇਖ ਲਓ ਸਾਹਮਣੇ ਮੰਦਿਰ ਦੀਆਂ ਲਾਈਟਾਂ ਚੱਲੀ ਜਾਂਦੀਆਂ। ਆਪਾਂ ਇੱਥੇ ਖੜੇ ਆ ਬੱਸ ਸਟੈਂਡ ਕੋਲੇ, ਆਪਾਂ ਉਡੀਕ ਰਹੇ ਆ ਅਵਤਾਰ ਨੂੰ। ਅਵਤਾਰ ਆਉਣ ਵਾਲੀ ਹੈ, ਪਹੁੰਚਣ ਵਾਲੀ ਹੈ। ਹਰਮਨ ਬੈਠਾ ਹੈ, ਸੀਪਾ ਬੈਠਾ ਹੈ, ਹਰਪ੍ਰੀਤ ਉੱਧਰ ਗਿਆ ਹੋਇਆ, ਆਹ ਬੈਠਾ ਹੈਗਾ ਤੇ ਆਉਣ ਵਾਲਾ ਹੀ ਅਵਤਾਰ ਬਸ ਬਾਈ। ਫੇਰ ਤੁਹਾਨੂੰ ਦਿਖਾਉਣੇ ਆ, ਫੇਰ ਮੱਥਾ ਮੁੱਥਾ ਟੇਕਦੇ ਆ ਜਾ ਕੇ, ਕਿਟਾਂ ਕੁਟਾਂ ਸਾਹਮਣੇ ਆ, ਬੈਗ ਬੂਗ ਬਾਬੇ ਗੱਡੀ 'ਚ। ਤੁਹਾਨੂੰ ਪਤਾ ਬਾਈ ਹੁਣ ਇਦੂ ਗਾਹਾਂ ਦਾ ਟ੍ਰਿਪ ਬਾਈ, ਇਹਦੇ ਬਲੌਗ ਦੇ ਚਾਰ ਪੰਜ ਪਾਰਟ ਆਉਣਗੇ। ਇਦੂ ਗਾਹਾਂ ਜਿਹੜਾ Kullu ਜਾਣਾ ਉਹਦਾ ਅਲੱਗ ਪਾਰਟ ਆਊਗਾ, ਠੀਕ ਹੈ। ਜਿਹੜਾ Manali ਰਹਿਣਾ ਆਪਾਂ ਉਹਦਾ ਅਲੱਗ ਆਊਗਾ। ਜੇ ਕਿਤੇ ਹੋਰ ਵੀ ਪ੍ਰੋਗਰਾਮ ਬਣੇ ਉਹ ਵੀ ਤੁਹਾਨੂੰ ਦੱਸ ਦਾਂਗੇ। ਹੁਣ ਤਾਂ ਆਪਾਂ ਕੇਰਾਂ ਮੱਥਾ ਟੇਕਣ ਚੱਲਾਂਗੇ, ਇੱਥੇ ਪਾਰਕਿੰਗ 'ਚ ਗੱਡੀ ਲਵਾ ਕੇ ਉਹਦੀ ਤੇ ਉਹ 'ਚ ਬੈਗ ਬੂਗ ਧਰ ਕੇ ਸਾਰੇ ਤਿੰਨੇ ਚਾਰੇ ਭਾਈ ਪੰਜੇ ਇਕੱਠੇ ਮੱਥਾ ਟੇਕਣ ਜਾਵਾਂਗੇ। ਮੱਥਾ ਮੁੱਥਾ ਟੇਕ ਕੇ ਫੇਰ ਆਉਣੇ ਆਂਗੇ, ਫੇਰ ਤੁਹਾਨੂੰ ਦਿਖਾਉਣੇ ਅੱਗੇ ਬਲੌਗ 'ਚ ਕੀ ਬਣਦਾ ਹਨਾ। ਭੀੜ ਫੁੱਲ ਆ ਬਾਬੇ, ਥੱਲੋਂ ਵੀ ਤੁਰ ਕੇ ਆਏ ਆ ਜਮਾ। ਹੁਣ ਅਵਤਾਰ ਨੂੰ ਡਿੱਕੀ ਜਾਂਦੇ ਆ, ਹੋ ਗਏ ਸੱਤ ਵਜੇ ਦੇ ਆਏ ਹੋਏ ਆ, ਸਾਢੇ ਅੱਠ ਵੱਜਣ ਵਾਲੇ ਆ, ਘੰਟਾ ਬਸ ਪਹੁੰਚਣ ਵਾਲੀ ਹੋਊਗਾ, ਉਹ ਵੀ ਦਸ ਵੀਹ ਮਿੰਟ ਆਏ ਸਾਡੇ ਕੋਲੇ। ਤੇ ਉਹ ਉਦੋਂ ਮੁੜ ਪਿਆ ਸੀਗਾ, ਉਹ ਹੋ ਗਿਆ ਅੱਧਾ ਘੰਟਾ ਉਦੋਂ Anandpur Sahib ਤੋਂ Naina Devi ਨੂੰ ਮੁੜ ਪਿਆ ਸੀਗਾ ਮੋੜ, ਬਸ ਥੋੜੀ ਬਾਟ ਹੀ ਰਹਿ ਗਈ ਉਹਦੀ ਵੀ। ਦੇਖ ਸਕਦੇ ਹੋ ਬਾਈ ਜਿਵੇਂ ਤੁਸੀਂ, ਇਕੱਠ ਬਹੁਤ ਆ ਬਾਈ ਐਤਕੀ, ਪ੍ਰਬੰਧ ਪੂਰਾ ਬਾਈ ਮੇਲੇ 'ਚ, ਦਵਾਈਆਂ ਦਾ, ਪ੍ਰਸ਼ਾਸਨ ਦਾ ਬਾਈ ਪੂਰਾ। ਹਿਮਾਚਲ ਪੁਲਿਸ ਨੂੰ ਬਾਈ ਸਲੂਟ ਹੈਗਾ। ਆਹ ਦੇਖੋ ਮੁਲਾਜ਼ਮ ਫਿਰਦੇ ਨੇ ਹਨਾ। ਫੇਰ ਤੁਹਾਨੂੰ ਦਿਖਾਉਣੇ ਅੱਗੇ। ਬਾਈ ਆਪਣੀ ਗੱਡੀ ਨੂੰ ਪਰਮਿਸ਼ਨ ਨਹੀਂ ਮਿਲੀ ਹਨਾ ਗਾਹਾਂ ਆਉਣ ਦੀ, ਆਪਾਂ ਚੱਲੇ ਆ ਸ਼ੇਰਾਂ ਵਾਲੇ ਗੇਟ ਤੇ ਅਵਤਾਰ ਨੂੰ ਪਿਕਅਪ ਕਰਨ। ਸਾਰੇ ਬੰਦੇ ਆ ਹੁਣ ਬੈਗ ਬੂਗ ਉੱਥੇ ਗੱਡੀ 'ਚ ਧਰ ਦਾਂਗੇ। ਐਦੂ ਬਾਅਦ ਮਾਤਾ ਦੇ ਟੇਕ ਕੇ ਮੱਥਾ ਖੱਕ ਦੇਣੀ ਗੱਡੀ ਸਿੱਧੀ Kullu ਨੂੰ। ਤੇ ਦੇਖਦੇ ਆ ਬਾਬਾ ਨਿਆਰੇ ਪੂਰੇ ਨੇ। ਚਲੋ ਥੋੜਾ ਮੈਂ ਬਿਮਾਰ ਹੋ ਗਿਆ ਸੀ ਪਰਸੋਂ, ਘਰ ਦੇ ਟੈਨਸ਼ਨ ਕਰਦੇ ਸੀ, ਫੋਨ ਕਰਕੇ ਘਰਦਿਆਂ ਨੂੰ ਦੱਸਤਾ ਵੀ ਜਮਾ ਓਕੇ ਆ ਮੈਂ, ਠੀਕ ਐ। ਐਂ ਤਾਂ ਚੱਲਦਾ ਹੀ ਰਹਿੰਦਾ ਬਾਬੇ, ਮਾੜਾ ਮੋਟਾ ਬਲੱਡ ਘਟ ਗਿਆ ਸੀ ਜ਼ਿਆਦੇ। ਚਲੋ ਜ਼ਿੰਦਗੀ ਚੋਂ ਤਾਂ ਘਟਿਆ ਨਹੀਂ, ਵਧੇ ਹੀ ਆਪਣਾ ਸੁੱਖ ਨਾ। ਚਲੋ ਕੋਈ ਗੱਲ ਨਹੀਂ, ਇਹ ਵੀ ਉਹ ਸੀਗਾ ਲੰਘ ਗਿਆ ਟਾਈਮ। ਤੇ ਦੇਖੋ ਬਾਈ ਵਿਊ ਤੁਸੀਂ ਥੱਲੇ ਦੇਖੋ ਯਾਰ, ਕਿਵੇਂ ਕੀੜੀਆਂ ਵਰਗੇ ਲੱਗਦੇ ਨੇ ਨਾ ਘਰ। ਦੇਖੋ ਦੇਖੋ ਲਾਈਟਿੰਗ ਬਾਈ ਥੱਲੇ ਦੀ, ਪੂਰਾ ਐਨ ਇੱਕ ਨੰਬਰ ਮਾਹੌਲ ਆ। ਹੁਣ ਅਵਤਾਰ ਨੂੰ ਸ਼ੇਰਾਂ ਵਾਲੇ ਗੇਟ ਤੋਂ ਪਿਕਅਪ ਕਰਕੇ ਮੱਥਾ ਮੁੱਥਾ ਟੇਕ ਕੇ ਗੱਡੀ ਖਿੱਚ ਦੇਣੀ ਆਪਾਂ ਸਿੱਧੀ Kullu ਨੂੰ। ਹੁਣ ਦੇਖਦੇ ਹੀ ਆਇਓ ਤੁਸੀਂ, ਨਜ਼ਾਰੇ ਦੇਖਿਓ ਆਉਂਦੇ। ਤੇ ਉਹਦੇ ਵਲੌਗ ਆਉਣਗੇ ਅੱਡ, ਇਹ ਯਾਤਰਾ ਵਾਲਾ ਵਲੌਗ ਰੱਖਣਾ ਆਪਾਂ ਅੱਡ, Kullu ਵਾਲਾ ਰੱਖਣਾ ਅੱਡ। ਤੁਸੀਂ ਨਜ਼ਾਰਾ ਦੇਖਿਓ ਆਉਂਦਾ ਬਾਬਿਓ, ਸਿਰਾ ਕਰਾ ਦੇਣਾ ਜਮਾ। ਤਰੇ ਜਾਂਦੇ ਆ ਹੁਣ ਅਵਤਾਰ ਨੂੰ ਸ਼ੇਰਾਂ ਵਾਲੇ ਗੇਟ ਤੋਂ ਪਿਕਅਪ ਕਰਨ, ਇਹ ਸ਼ੇਰਾਂ ਵਾਲੇ ਗੇਟ ਤੋਂ ਚੱਕ ਕੇ ਫੇਰ ਵਾਪਸ ਮੁੜ ਕੇ ਆਵਾਂਗੇ। ਦੇਖੋ ਇਕੱਠ ਬਹੁਤ ਆ ਬਾਬਿਓ, ਹਰੇਕ ਹਰੇਕ ਪ੍ਰਕਾਰ ਦਾ ਲੰਗਰ ਆ, ਜਿਹੜਾ ਤੁਸੀਂ ਤੁਹਾਡਾ ਮਨ ਕਰਦਾ ਉਹ ਪ੍ਰਕਾਰ ਦਾ ਲੰਗਰ ਆ, ਹਰੇਕ ਪ੍ਰਕਾਰ ਦਾ। ਚਲੋ ਬਾਬੇ ਤੁਹਾਨੂੰ ਤੁਹਾਨੂੰ ਅੱਗੇ ਮਿਲਦੇ ਆਂ। ਯਾਰੋ ਮੱਥਾ ਟੇਕਣ ਜਾ ਰਹੇ ਆ ਮਾਤਾ ਦੇ। ਅਵਤਾਰ ਯਾਰ ਗੱਡੀ ਲੈ ਕੇ ਆ ਗਿਆ ਆਪਣਾ, ਐਦੂ ਬਾਅਦ ਜਾਵਾਂਗੇ Kullu. ਸਾਰੇ ਇਕੱਠੇ ਹੋ ਗਏ, ਅਵਤਾਰ ਨੂੰ ਲਿਆਏ ਸ਼ੇਰਾਂ ਵਾਲੇ ਗੇਟ ਤੋਂ। ਹੁਣ ਮੱਥਾ ਟੇਕਣ ਜਾਈ ਜਾਂਦੇ ਆ, ਚੜ੍ਹਾਈ ਚੜ ਰਹੇ ਆ ਬਈ ਮਾਤਾ ਦੀ। ਦੇਖੋ ਮੁੜਕ ਮੁੜਕੀ ਹੋ ਗਿਆ ਕੰਮ, ਖਿੱਚਦਾ ਕੰਮ ਪਰ ਪੂਰਾ।
ਹੁਣ ਇਸ ਤੋਂ ਬਾਅਦ ਟਾਈਮ ਕੀ ਟਾਈਮ ਕਿੰਨਾ ਹੋ ਗਿਆ ਉਹ ਦੇਖੀ, ਖਾਸਾ ਹੀ ਹੋ ਗਿਆ। ਨੌ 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 ਵੱਜ ਗਏ ਬਾਈ, ਗਿਆਰਾਂ ਗੁਰਾਂ ਬਾਰਾਂ ਗੁਰਾਂ ਵਜੇ ਨੂੰ ਗੱਡੀ ਸਟਾਰਟ ਕਰਕੇ ਇੱਥੋਂ Kullu ਨੂੰ ਪਾ ਦੇਣੀ ਆ ਸਿੱਧੀ Manali ਨੂੰ। ਫਿਰ ਰਾਹ 'ਚ ਰੁਕਾਂਗੇ ਕਿਤੇ ਮੰਡੀ ਮੁੰਡੀ, ਜਾਂ ਸਾਡਾ ਇਰਾਦਾ ਬਲਾਸਪੁਰ ਰੁਕਣ ਦਾ ਜਾਂ ਮੰਡੀ। ਮੰਡੀ ਨਹੀਂ ਜਾਂ ਐ ਨਹੀਂ, ਵੈਸੇ ਤਾਂ Kullu ਹੀ ਰੁਕੀਏ ਹੁਣ, ਮੱਥਾ ਟੇਕ ਲਈਏ ਪਹਿਲਾਂ। ਜੈ ਮਾਤਾ ਦੀ ਹੋ ਗਈ ਬਾਬੇ, ਸਾਰੇ ਬੰਦੇ ਮੱਥਾ ਟੇਕਣ ਜਾ ਰਹੇ ਆ, ਰਸ਼ ਬਹੁਤ ਆ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਬਾਬੇ ਕੀ ਬਣਦਾ। ਹਾਂਜੀ ਬਾਈ, ਮਾਤਾ ਦੇ ਮੰਦਿਰ 'ਚ ਪਹੁੰਚ ਗਏ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ ਇਕੱਠ ਬਹੁਤ ਆ ਬਾਬਿਓ। ਦੇਖੋ ਸਜਿਆ ਹੋਇਆ ਬਾਈ ਮੰਦਿਰ, ਸਾਉਣ ਮਹੀਨੇ ਕਰਕੇ ਹੁਣ ਮੇਲਾ ਹੈਗਾ ਮਾਤਾ ਦਾ, ਮੇਲੇ ਦਿਨ ਨੇ। ਦੇਖੋ ਬਾਈ ਹਰ ਹਰ ਮਹਾਦੇਵ ਲਿਖਿਆ ਹੋਇਆ ਕਿੰਨਾ ਸੋਹਣਾ ਫੁੱਲਾਂ ਨਾਲ ਮਾਂ ਲਿਖਿਆ ਹੋਇਆ ਬਾਈ। ਸਾਰੇ ਬੰਦੇ ਆਪਣੇ ਆ ਗਏ ਆ। ਦੇਖੋ ਹਰਮਨ ਖੜਾ ਹੈ, ਸੀਪਾ, ਹਰਦੀਪ, ਅਵਤਾਰ, ਸਾਰੇ। ਰਮਾਲ ਰਮਾਲ ਦਿੰਦਾ ਇੱਕ ਮਿੰਟ ਕੱਢ ਕੇ, ਜੇਬ ਚ ਦਿੰਦਾ ਕੱਢ ਕੇ। ਸਾਰੇ ਬੰਦੇ ਖੜੇ ਆ ਬਾਬੇ। ਜੈ ਜੈ। ਦੇਖੋ ਬਾਬੇ ਤਾਂ ਤੋਂ ਕਿੰਨਾ ਸੋਹਣਾ ਸਜਾਇਆ ਹੋਇਆ। ਕੀ ਜੈ। ਟਾਈਮ ਹੋ ਗਿਆ ਬਾਈ ਰਾਤ ਦੇ ਸਾਢੇ ਨੌ ਵਜੇ ਮੱਥਾ ਟੇਕ ਰਹੇ ਆ ਆਪਾਂ। ਸਾਚੇ ਦਰਬਾਰ ਕੀ ਜੈ, ਸਾਚੇ ਦਰਬਾਰ ਕੀ ਜੈ।
ਬੱਦਲ ਨੇਗੇ, ਉਹ ਕੀ ਆ, ਮਾੜੀ ਸਰਚ ਕਰ ਓਏ।
ਉਹਦਾ ਬੱਦਲ ਆ। ਜੈ। ਇਕੱਠ ਬਾਬੇ ਪੂਰਾ ਹੈਗਾ, ਪੂਰਾ ਐਨ ਰਸ ਹੈਗਾ। ਸਾਰੇ ਬੰਦੇ ਆਪਣੇ ਆਏ ਹੋਏ ਨੇ ਮਾਤਾ ਦੇ ਮੰਦਿਰ, ਪੂਰਾ ਐਨ ਸਜਾਇਆ ਹੋਇਆ ਬਾਈ, ਪੂਰਾ ਵਧੀਆ। ਮੱਥਾ ਟਿਕਾਈ ਜਾਂਦੇ ਨੇ, ਟਿਕਾਈ ਨਾ। ਦੇਖੋ ਵਧੀਆ ਬਾਈ, ਆਪਾਂ ਸੀਟ 'ਚ ਹੀ ਮੱਥਾ ਟੇਕ ਲਾਂਗੇ। ਤੇ ਹੁਣ ਤੁਹਾਨੂੰ ਬਾਈ ਅੱਗੇ ਮਿਲਦੇ ਆਂ, ਦਿਖਾਉਣੇ ਆ ਬਲੌਗ 'ਚ।